ਮੇਰਾ ਨਾਮ ਸਰਲਾਬ ਸਿੰਘ ਹੈ ਕਿਹੜੇ ਬੰਦੋਂ ਸਤਾਵਗੜ ਤੋਂ ਕੀ ਮਸਲਾ ਹੈ ਸਰ ਮਸਲਾ ਇਹ ਹੈਗਾ ਵੀ ਇਤਕੀ ਪੰਚਾਇਤੀ ਚੋਣਾਂ 2024 ਚ ਚੱਲ ਰਹੀਆਂ ਨੇ ਜੋ ਸਾਡੇ ਵਰ ਖਿਲਾਫ ਕੈਂਡੀਡੇਟ ਮਨਜੀਤ ਸਿੰਘ ਖੜਾ ਹੈ ਤੇ ਦੋ ਪੰਚ ਨੇ ਇੱਕ ਮਨਜੀਤ ਸਿੰਘ ਪੁੱਤਰ ਬਲਬੀਰ ਸਿੰਘ ਇੱਕ ਗੰਗਾ ਸਿੰਘ ਪੁੱਤਰ ਜਰਨੈਲ ਸਿੰਘ ਤੇ ਮਨਜੀਤ ਸਿੰਘ ਤੇ ਸਤਨਾਮ ਕੌਰ ਇਹ ਜੁਗਿੰਦਰ ਸਿੰਘ ਦੇ ਬੇਟੇ ਨੇ ਜੀ ਤਿੰਨੋਂ ਆ ਤੇ 2011 ਦੇ ਵਿੱਚ ਸਰਦਾਰ ਦਰਸ਼ਨ ਸਿੰਘ ਦੀ ਸਰਪੰਚ ਨੇ ਇੱਕ ਕੋਰਟ ਦੇ ਵਿੱਚ ਰਿੱਟ ਦਾਇਰ ਕੀਤੀ ਸੀ ਜਿਸ ਦੇ ਵਿੱਚ ਇਹਨਾਂ ਦਾ ਨਜਾਇਜ਼ ਕਬਜ਼ਾ ਸ਼ੋਅ ਹੋਇਆ ਜਿਸ ਤੇ ਮਾਨਯੋਗ ਕੋਰਟ ਨੇ ਉਹ ਕਬਜ਼ੇ ਨੂੰ ਢਾਉਣ ਦੇ ਆਰਡਰ ਦਿੱਤੇ ਇਹਨਾਂ ਨੇ ਅੱਜ ਤੱਕ ਉਹ ਆਰਡਰਾਂ ਨੂੰ ਪੰਚਾਇਤਾਂ ਇਹਨਾਂ ਦੇ ਟਾਈਮ ਦੀਆਂ ਬਣਦੀਆਂ ਆ ਰਹੀਆਂ ਨੇ ਉਸ ਆਰਡਰ ਨੂੰ ਦਵਾਈ ਰੱਖਿਆ ਸੋ ਅਸੀਂ ਬਕਾਇਦਾ ਪ੍ਰੋਪਰ ਚੈਨਲ ਰਾਈਓ ਕਾਗਜ਼ ਕਢਾ ਕੇ ਆਏ ਆ ਜਿਹਦੇ ਵਿੱਚ ਸ਼ਰਯਾਮ ਲਿਖਿਆ ਹੈ ਜੀ ਇਹਨਾਂ ਦੇ ਮਕਾਨ ਜਿਹੜੇ ਨੇ ਉਹ ਢਵਾ ਕੇ ਪੰਚਾਇਤ ਦੇ ਹਵਾਲੇ ਹੋ ਜਾਣਾ ਕੀਤੀ ਜਾਵੇ ਤੇ ਇਹ ਅਸੀਂ ਇਤਰਾਜ ਜਿਹੜਾ ਮਾਨਜੋਗ ਵੀਡੀਓ ਸਾਹਿਬ ਕੋਲ ਆਰੋ ਸਾਹਿਬ ਕੋਲ ਦੇ ਕੇ ਗਏ ਆਂ ਜੀ ਤੇ ਉਹ ਸਾਡਾ ਜਿਹੜਾ ਇਤਰਾਜ ਹੈ ਜੀ ਉਹ ਵੀਡੀਓ ਸਾਹਿਬ ਨੇ ਜਾਂ ਆਰੋ ਸਾਹਿਬ ਨੇ ਕਿਸੇ ਤਰੀਕੇ ਦੂਜੀ ਪਾਰਟੀ ਦੇ ਨਾਲ ਮਿਲੀਭੁਗਤ ਕਰਕੇ ਉਹ ਸਾਡਾ ਕਿਸੇ ਪ੍ਰੋਪਰ ਚੈਨਲ ਦੇ ਅਸੀਂ ਦੇਖ ਕੇ ਗਏ ਆਂ ਜੀ ਐਪਲੀਕੇਸ਼ਨ ਲਾ ਕੇ ਗਏ ਆਂ ਬਕਾਇਦਾ ਆਊਟਰ ਕੋਡ ਦਾ ਦੇ ਕੇ ਗਏ ਆਂ ਜੀ ਉਹ ਚੀਜ਼ ਨੂੰ ਇਹਨਾਂ ਨੇ ਲਕੋ ਲਿਆ ਕਿਸੇ ਪਾਸੇ ਨਹੀਂ ਲਾਇਆ ਗਿਆ ਤੇ ਸਾਡੀਆਂ ਉਹ ਫੈਲਾ ਇਹਨਾਂ ਦੀਆਂ ਪੱਕੀਆਂ ਰੱਦ ਹੋਣੀਆਂ ਚਾਹੀਦੀਆਂ ਸੀ ਜੋ ਇਹਨਾਂ ਨੇ ਨਹੀਂ ਕਰੀਆਂ ਸਰ ਸ਼ਾਮ ਤੱਕ ਅਸੀਂ ਕੱਲ ਬੈਠੇ ਰਹੇ ਆਂ ਜੀ ਕਿਉਂਕਿ ਸਾਰਾ ਦਿਨ ਸਰਕਾਰ ਨੇ ਦਿੱਤਾ ਸੀ ਜੀ ਜੇ ਇਤਰਾਜ਼ ਸੁਣੇ ਨਹੀਂ ਸੀ ਜਾਣੇ ਫਿਰ ਇਤਰਾਜ਼ ਦਾ ਦਿਨ ਦੇਣ ਦਾ ਮਤਲਬ ਹੀ ਨਹੀਂ ਸੀ ਜੀ ਇਸ ਕਰਕੇ ਇਹਨਾਂ ਨੇ ਸਾਰੀ ਆਪਣੀ ਮਿਲੀ ਭੁਗਤ ਕਰਕੇ ਉਹ ਚੀਜ਼ ਨੂੰ ਲੁਕੋਇਆ ਛੁਪਾਇਆ ਗਿਆ ਅਗਰ ਮੇਰੇ ਤੇ ਕੋਈ ਨਜਾਇਜ਼ ਕਬੜਾ ਸਿੱਧ ਹੁੰਦਾ ਮੈਂ ਆਪਣਾ ਪ੍ਰੋਪਰ ਹਲਫੀਆਂ ਬਿਆਨ ਦੇਣ ਨੂੰ ਤਿਆਰ ਆਂ ਜੀ ਕਿ ਮੇਰਾ ਮਕਾਨ ਜਿੱਥੇ ਵੀ ਸਾਬਤ ਹੁੰਦਾ ਉਹ ਉਠਾ ਦਿੱਤਾ ਜਾਵੇ। ਅਗਰ ਇਹਨਾਂ ਦਾ ਹੈ ਤਾਂ ਇਹ ਵੀ ਹਲਫੀਆ ਬਿਆਨ ਦੇ ਦੇਣਾ ਜੇ ਸਾਡਾ ਹੋਏਗਾ ਸਾਡਾ ਟਾ ਦੇਣਾ ਜੇ ਇਹ ਉਹਨਾਂ ਦਾ ਹੋਏਗਾ ਤਾਂ ਇਹ ਵੀ ਤਵਾ ਦੇਣਾ। ਇਹ ਕੋਈ ਪਾਰਟੀਵਾਦੀ ਕਰਕੇ ਲੱਗਦਾ ਜਿਵੇਂ ਕੋਈ ਸ਼ੋਅ ਦੇ। ਇਹ ਤਾਂ ਜੀ ਚਲੋ ਪਾਰਟੀਵਾਦੀ ਲਾਲ ਹੋ ਜਾ ਅੰਦਰ ਕੀ ਮਿਲੀ ਭੁਗਤ ਹੋਈ ਆ ਜੀ ਇਹਦਾ ਤਾਂ ਹੁਣ ਅਸੀਂ ਨਹੀਂ ਕਹਿ ਸਕਦੇ। ਵੀਡੀਓ ਸਾਹਿਬ ਨੇ ਕੋਈ ਸਾਨੂੰ ਬਕਾਇਦਾ ਰਿਸਪਾਂਸ ਨਹੀਂ ਦਿੱਤਾ ਨਾ ਹਰੂ ਸਾਹਿਬ ਨੇ। ਹੁਣ ਅਸੀਂ ਹਾਈ ਕੋਰਟ ਜਾਵਾਂਗੇ ਜੀ। ਤਕਰੀਬਨ ਕੈਂਡੀਡੇਟ ਤੇ ਅਸੀਂ ਉੱਥੇ ਜਾ ਕੇ ਆਪਣੀ ਫੇਲਦਾਇਰ ਕਰਾਂਗੇ ਕੋਈ ਆਪਣੀ ਅਰਜੀ ਪੇਸ਼ ਕਰਾਂਗੇ ਜੀ ਕੀ ਨਾਮ ਹੀ ਛੋਟੇ ਮੇਰਾ ਨਾਮ ਮਨਜੀਤ ਸਿੰਘ ਹੈ ਜੀ ਕੀ ਮੈਟਰ ਹੈ ਜਿਹੜਾ ਥੋੜਾ ਇੱਕ ਦੂਜੇ ਤੇ ਅਲੀਗੇਸ਼ਨ ਬਣ ਹਾਂ ਜੀ ਦੇਖੋ ਜੀ ਮੈਂ ਸਰਪੰਚੀ 'ਚ ਖੜ ਰਿਹਾ ਜੀ ਤੇ ਜਿਹੜਾ ਬੰਦਾ ਮੇਰੇ ਤੇ ਆਬਜੈਕਸ਼ਨ ਲਾ ਰਿਹਾ ਉਹ ਵੀ ਮੇਰੇ ਆਪੋ ਜਟ ਸਰਪੰਚੀ ਦੇ ਵਿੱਚ ਖੜ ਰਿਹਾ ਇਸ ਕਰਕੇ ਉਹ ਬੰਦਾ ਮੇਰੇ ਤੇ ਇਹ ਬਲੇਮ ਲਾ ਰਿਹਾ ਵੀ ਮੈਂ ਨਜਾਇਜ਼ ਕਾਬਿਲ ਨਾ ਬਟ ਇਦਾਂ ਦੀ ਕੋਈ ਗੱਲ ਨਹੀਂ ਹੈਗੀ ਜੀ ਮੈਂ ਆਪਣੀ ਜਗ੍ਹਾ ਲੈ ਕੇ ਆਪਣਾ ਮਕਾਨ ਬਣਾਇਆ ਹੋਇਆ ਰੋਪਰ ਉਹਦੀ ਰਜਿਸਟਰੀ ਮੇਰੇ ਕੋਲ ਹੈ ਜੀ ਫਰਦ ਦੇ ਵਿੱਚ ਮੇਰਾ ਨੇਮ ਹੈ ਜੀ ਔਰ ਉਸ ਮਕਾਨ ਦਾ ਨਕਸ਼ਾ ਵੀ ਮੈਂ ਬਣਾਇਆ ਹੋਇਆ ਜੀ ਉਹ ਵੀ ਮੇਰੇ ਕੋਲ ਹੈਗਾ ਜੀ ਤੇ ਇਹ ਬੰਦਾ ਜਾਣ ਕੇ ਮੇਰੇ ਤੇ ਬਲੇਮ ਪਾ ਰਿਹਾ ਕਿਉਂਕਿ ਪਿੰਡ ਜੋ ਪਿੰਡ ਹੈ ਪਿੰਡ ਜ਼ਿਆਦਾਤਰ ਤਕਰੀਬਨ 90% ਮੇਰੇ ਹੱਕ 'ਚ ਖੜਾ ਜੀ ਉਹ ਇਹਦੇ ਮਗਰ ਤਕਰੀਬਨ ਬਾਤੂ ਬਾਤ 15 ਜਾਂ 10-15% ਲੋਕ ਹੋ ਸਕਦੇ ਨੇ ਇਸ ਕਰਕੇ ਇਹ ਬੰਦਾ ਮੇਰੇ ਤੇ ਬਲੇਮ ਪਾ ਰਿਹਾ ਜੀ ਬਾਕੀ ਹੋਰ ਇੱਥੇ ਕੋਈ ਗੱਲ ਨਹੀਂ ਹੈਗੀ ਬਾਕੀ ਇਹ ਜੋ ਚਾਹੁੰਦਾ ਆ ਵੀ ਇਹ ਕਹਿੰਦਾ ਨਜਾਇਜ਼ ਕਬਟ ਆ ਕਿਸ ਗੱਲ ਦਾ ਮੈਂ ਐਫ.ਡੀ. ਵੀਟ ਦੇ ਰਿਹਾ ਜੀ ਕਿ ਜਿੱਥੇ ਮੈਂ ਨਜਾਇਜ਼ ਕਬਟ ਹੈਗਾ ਉਹ ਜੀ ਕਿ ਖੁਦ ਤਾਂ ਤੁਸੀਂ ਮੇਰਾ ਜਾ ਕੇ ਢਾ ਸਕਦੇ ਹੋ ਜੀ ਇਹਦੇ ਵਿੱਚ ਮੈਨੂੰ ਕੋਈ ਰਾਜ ਨਹੀਂ ਹੋਊਗਾ ਜੀ ਤਾਂ ਜਾ ਕਰਨਾ ਕੋਈ ਨਹੀਂ ਹਾਂ ਜੀ ਬਾਕੀ ਇਹ ਹਾਂ ਜੀ ਕੋਈ ਪਾਰਟੀ ਪਾਰਟੀ ਵਰੀ ਦੇਖੋ ਜੀ ਇਹ ਆਮ ਆਦਮੀ ਪਾਰਟੀ ਦਾ ਬੰਦਾ ਜੀ ਇਹ ਅਸੀਂ ਅਸੀਂ ਘਰੇਲੂ ਨਹੀਂ ਬੰਦੇ ਆ ਜੀ ਤੇ ਇਸ ਕਰਕੇ ਜੋ ਇਹਨੇ ਪਿੰਡ ਦੇ ਵਿੱਚ ਬਹੁਤ ਧੱਕਾਸ਼ਾਹੀ ਕੀਤੀ ਪਹਿਲਾਂ ਤੁਸੀਂ ਲੋਕਾਂ ਦੇ ਖਰਚੇ ਕਰਵਾਏ ਆ ਜੀ ਤੇ ਇਸ ਕਰਕੇ ਅਸੀਂ ਮੰਨ ਲਓ ਇੱਕ ਪਿੰਡ ਦੇ ਵਿੱਚ ਜਿਵੇਂ ਮੰਨ ਲਓ ਵੀ ਸੇਵਾ ਸੁਸਾਇਟੀ ਸਾਡੀ ਬਣੀ ਹੋਈ ਆ ਪਿੱਛੇ ਅਸੀਂ ਅੱਖਾਂ ਦਾ ਕੈਂਪ ਵੀ ਲਗਾਇਆ ਸੀਗਾ ਜੀ ਸੇਵਾ ਕਰਦੇ ਆ ਪਿੰਡ ਦੇ ਵਿੱਚ ਹੋਰ ਲੋਕਾਂ ਜਿਵੇਂ ਕੋਈ ਗਰੀਬ ਹੁੰਦਾ ਜੋ ਵੀ ਅਸੀਂ ਮਦਦ ਕਰਦੇ ਆ ਰਾਸ਼ਨ ਪ੍ਰਤੀ ਮਦਦ ਕਰਦੇ ਆ ਬੱਚਿਆਂ ਦੀ ਫੀਸ ਪ੍ਰਤੀ ਮਦਦ ਕਰਦੇ ਆ ਜੀ ਇਹ ਗੱਲਾਂ ਜਿਹੜੀਆਂ ਚੋਬਦੀ ਆ ਜੀ ਇਹਨੂੰ ਇਸ ਕਰਕੇ ਇਹ ਬੰਦਾ ਜਿਹੜਾ ਸਾਡੇ ਦੇ ਬਲੇਮ ਕਰ ਰਿਹਾ ਜੀ ਇਹ ਤੇ ਇਹਨੇ ਕਬਜਾ ਵੀ ਕੀਤਾ ਹੋਇਆ ਜੀ ਨਿਯਾਜ ਕਬਜਾ ਇਹਦਾ ਉਹ ਸਾਡੇ ਕੋਲ ਇਹ ਆਪਾ ਡਾਕੂਮੈਂਟ ਪਏ ਆ ਜਿਸ ਨਿਸ਼ਾਨਦੇਹੀ ਪਈ ਆ ਜੀ 2006 ਦੀ ਜੀ ਉਹਦੇ ਵਿੱਚ ਇਹਦਾ ਪ੍ਰੋਪਰ ਨੇਮ ਵੀ ਹੈਗਾ ਜੀ ਹਾਂਜੀ ਉਹ ਹੋਰ ਗੱਲ ਹੋਈ ਸੀ ਉਹ ਕਹਿੰਦੇ ਵੀ ਮੈਂ ਐਫਲੋਪ ਦੇ ਤਿਆਰ ਮੇਰਾ ਨਾਮ ਹਾਂਜੀ ਉਹ ਆਰਡਰ ਦੀ ਕਾਪੀ ਦਿਖਾ ਰਹੀ ਸੀ ਕਹਿੰਦੇ 2013 ਦੇ ਵਿੱਚ ਹਾਂਜੀ ਤੁਹਾਡੇ ਫਾਸ ਸਾਹਿਬ ਦੇ ਅੰਦਰ ਤੋਂ ਉਹ ਅਦਾਸ ਨੇੜੇ ਹੋਣੀ ਜਾਰੀ ਕੀਤਾ ਸੀ ਜੀ ਉਹ ਕਿਹੜੀ ਜ਼ਮੀਨ ਦਾ ਉਹਦਾ ਕੋਈ ਹੁਕਮ ਨਹੀਂ ਹੋਇਆ ਜੀ ਇਦਾਂ ਦਾ ਕੋਈ ਹੁਕਮ ਨਹੀਂ ਹੋਇਆ ਜੀ ਕਿ ਕਬਜ਼ੇ ਨਹੀਂ ਹੈਗਾ ਜੀ ਕਿਸੇ ਦਾ ਤਾਂ ਹੁੰਦਾ ਉਈ ਕੋਈ ਕੋਰਟ ਡਿਸੀਜਨ ਨਹੀਂ ਹੈਗਾ ਜੀ ਇਦਾਂ ਦਾ ਕੋਈ ਮੇਰੇ ਤੇ ਕੋਈ ਕੋਰਟ ਦੀ ਰਿਪੋਰਟ ਨਹੀਂ ਹੈਗੀ ਕੋਈ ਬਲਾਕ ਦੀ ਰਿਪੋਰਟ ਨਹੀਂ ਹੈਗੀ ਦੇਖੋ ਜੀ ਜਦੋਂ ਹੁਣ ਵੀਡੀਓ ਸਾਹਿਬ ਨੇ ਸਾਨੂੰ ਐਨਓਸੀ ਦੇਤੀ ਹੈ ਜੀ ਨੋ ਆਪਾਂ ਨੋਡੀ ਆਪਾਂ ਨੂੰ ਦੇਤਾ ਜੀ ਉਹਨਾਂ ਨੂੰ ਫਾਰਮ ਦੇਤਾ ਜੀ ਉਹ ਦੇਖੋ ਸਾਰਾ ਕੁਝ ਉਹਨਾਂ ਨੇ ਦੇਖ ਪਾਲ ਕੇ ਇੱਥੇ ਵੀ ਐਵੇਂ ਤੁਸੀਂ ਸਾਡੇ ਦੇਤਾ ਜੀ ਤੁਸੀਂ ਜਿਹੜੇ ਮਕਾਨ ਤੇ ਹੈ ਤੁਹਾਡੇ ਕੋਲ ਤੁਸੀਂ ਪ੍ਰੋਪਰ ਕੰਮ ਮੇਰਾ ਆਪਣਾ ਮੇਰਾ ਮਕਾਨ ਮੇਰਾ ਸਾਡੇ ਮੇਰੇ ਕੋਲ ਪੇਪਰ ਪਈ ਹੈ ਜੀ ਹਾਂਜੀ ਮੇਰਾ ਨਾਮ ਮੱਖਣ ਸਿੰਘ ਹੈ ਜੀ ਪਿੰਡ ਸਤਾਰਾਗੜ ਪਰਸਾ ਦੇ ਕੀ ਨੈਟਰ ਹੈ ਇਹ ਮੈਟਰ ਹੈ ਇਦਾਂ ਹੈ ਜੀ ਅਸੀਂ ਖੜੇ ਹੋਏ ਜੀ ਪਿੰਡ ਸਤਾਫਗੜ ਤੋਂ ਕੈਂਡੀਡੇਟ ਜੀ ਇਹ ਮੇਰੇ ਬਰਾ ਖੜੇ ਹੋਇਆ ਜੀ ਬਲਵੀਰ ਸਿੰਘ ਮਨਜੀਤ ਸਿੰਘ ਪੁੱਤਰ ਬਲਵੀਰ ਸਿੰਘ ਜੀ ਗੰਗਾ ਸਿੰਘ ਪੁੱਤਰ ਜਰਨੈਲ ਸਿੰਘ ਜੀ ਇਹਨਾਂ ਤੇ ਮੈਂ ਇਤਰਾਜ਼ ਲਾਇਆ ਜੀ ਇਹ ਜੀ ਸ਼ਾਮਲਾੜ ਦੀ ਜ਼ਮੀਨ ਵਿੱਚ ਨਜਾਇਜ਼ ਕਬਜ਼ੇ ਨੇ ਜੀ ਇਹਨਾਂ ਤੇ ਇਤਰਾਜ਼ ਲਾਇਆ ਸੀ ਪਰ ਮੇਰੇ ਇਤਰਾਜ਼ ਦੀ ਕੋਈ ਗੱਲ ਸੁਣਵਾਈ ਨਹੀਂ ਕੀਤੀ ਗਈ ਇਸ ਕਰਕੇ ਅਸੀਂ ਚਾਹੁੰਨੇ ਆ ਜੀ ਸਾਡੇ ਜਿਹੜਾ ਇਤਰਾਜ਼ ਬਿਲਕੁਲ ਸਹੀ ਹੈ ਜੀ ਇਨਾਂ ਦੇ ਇਤਰਾਜ਼ ਜਿਹੜਾ ਲੱਗਾ ਉਹ ਸ਼ੋਅ ਹੈ ਜੀ ਜਿਹੜਾ ਇਹਨਾਂ ਨੇ ਇਤਰਾਜ਼ ਲਾਇਆ ਜੀ ਉਹ ਸਾਡੇ ਕੋਲ ਸ਼ੋਅ ਹੈ ਜਿਹੜਾ ਅਸੀਂ ਲਾਇਆ ਜੀ ਸਾਡਾ ਇਤਰਾਜ਼ ਦਾ ਕੋਈ ਖਾਲੀ ਨਹੀਂ ਹੋਇਆ ਜੀ ਇਹਨਾਂ ਦੀ ਮਿਹਲੀ ਭੁਗਤ ਹੈ ਜੀ ਜਿਵੇਂ ਵੀ ਹੈ ਜੀ ਅੰਦਰ ਗੱਲ ਕੋਈ ਹੱਲ ਕੀਤਾ ਜਾਵੇ ਜੀ ਮੋਬਾਈਲ ਚ ਖਾਲਸਾ ਮਰਜੀ ਫਤਿਹ ਜੀ ਜਿਹੜਾ ਦੋਨੇ ਸਭ ਤੋਂ ਸਭ ਤੋਂ ਪਰ ਰਹੇ ਤੇ ਲਾਹ ਸਿੰਘ ਜੀ ਤੁਹਾਡੇ ਕੋਲ ਪਹੁੰਚਿਆ ਨਹੀਂ ਤੇ ਉਹਨਾਂ ਦੇ ਨੇ ਲਾਇਆ ਸ਼ੋਅ ਇਹਨੇ ਕੋਲ ਪਹੁੰਚਿਆ ਦੇਖੋ ਇਹ ਮੇਰੇ ਕੋਲੇ ਇਤਰਾਜ਼ ਲੈ ਕੇ ਆਏ ਸੀ ਡੇਢ ਕੁ ਵਜੇ ਦੇ ਨੀਤੇ ਦੇ ਮੇਰੇ ਕੋਲੇ ਆਏ ਸੀ ਜਿੱਦਾਂ ਸਾਨੂੰ ਉੱਪਰੋਂ ਇਨਸਟਰਕਸ਼ਨਸ ਹੋਈਆਂ ਸੀ ਅਸੀਂ ਇਹਨਾਂ ਤੋਂ ਇਤਰਾਜ਼ ਲਿਆ ਉਹਦੀਆਂ ਫੋਟੋਆਂ ਖਿੱਚੀਆਂ ਤੇ ਉਹ ਕਿਉਂਕਿ ਇਹ ਬਲੌਕ ਜਿਹੜਾ ਡвелоਪਮੈਂਟ ਦੇ ਪੰਚਾਇਤ ਅਫੀਸਰ ਹੈ ਉਹਨਾਂ ਦੇ ਅੰਡਰ ਆਉਂਦਾ ਕੰਮ ਹੈ ਕਬਜ਼ੇ ਵਗੈਰਾ ਉਹਨਾਂ ਨੇ ਦੇਖਣੀ ਆ ਅਸੀਂ ਉਹਨਾਂ ਨੂੰ ਭੇਜ ਦਿੱਤਾ ਸਾਰਾ ਉਹ ਬਾਅਦ ਵਿੱਚ ਮੈਂ ਫਿਜ਼ੀਕਲੀ ਉਹਨਾਂ ਨੂੰ ਸਾਰਾ ਕੁਝ ਫੜਾ ਦਿੱਤਾ ਤੇ 5 6 7 8 ਵਜੇ ਤੱਕ ਅਸੀਂ ਵੇਟ ਕਰਦੇ ਰਹੇ ਸਾਨੂੰ ਕੋਈ ਰਿਸਪੌਂਸ ਨਹੀਂ ਮਿਲਿਆ ਫਿਰ ਅਸੀਂ ਇਹ ਅਸਿਊਮ ਕੀਤਾ ਵੀ ਕੋਈ ਆਬਜੈਕਸ਼ਨ ਨਹੀਂ ਹੋਵੇ ਠੀਕ ਆ ਫਿਰ ਵੀ ਮੈਂ ਵੇਟ ਕਰਦਾ ਰਿਹਾ ਮੇਰੇ ਕੋਲੇ ਕੋਈ ਉਹਦਾ ਆਇਆ ਨਹੀਂ ਇਹਨਾਂ ਨੇ ਇਧਰੋਂ ਭੇਜਿਆ ਕਹਿੰਦੇ ਜੀ ਉੱਥੇ ਰੱਖ ਕੇ ਆ ਗਏ ਟੇਬਲ ਤੇ ਮੇਰੇ ਤੋਂ ਕੋਈ ਰਸੀਦ ਨਹੀਂ ਲਈ ਗੀ ਲੈਣ ਗਿਆ ਤੁਹਾਨੂੰ ਤੇ ਰੱਖਿਆ ਇਹਨਾਂ ਨੇ ਕੋਈ ਬੰਦਾ ਵੀਡੀਓ ਕੇਸ਼ ਭੇਜਿਆ ਉਹ ਟੇਬਲ ਤੇ ਰੱਖ ਕੇ ਆ ਗਏ ਉੱਥੇ 20 ਬੰਦੇ ਤੁਰੇ ਫਿਰਦੇ ਆ ਜੀ ਪਰਸੋਂ ਘਟੋ ਘਟ ਉਥੇ 1000 ਬੰਦਾ ਖੜਾ ਹੋਣਾ ਠੀਕ ਆ ਕੱਲ ਵੀ ਕਾਫੀ ਬੰਦੇ ਸੀਗੇ ਦੇਖਣ ਆਏ ਸੀ ਰੈਸਟਾਂ ਮੈਨੂੰ ਉਹ ਜਿਹੜਾ ਇਹਨਾਂ ਨੇ ਇੱਥੋਂ ਭੇਜਿਆ ਉਹ ਮੈਨੂੰ ਮਿਲਿਆ ਤੋ ਮੈਨੂੰ ਜਦੋਂ ਕੋਈ ਦਾ ਜਵਾਬ ਹੀ ਨਹੀਂ ਆਇਆ ਕਿਉਂਕਿ ਡਿਸੀਜਨ ਬੀਡੀਪੀ ਹੋ ਨਹੀਂ ਲੈਣਾ ਸਿੱਕ ਮਤਲਬ ਜਿਵੇਂ ਤੁਸੀਂ ਕਹਿ ਰਹੇ ਹੋ ਵੀ ਤੁਹਾਡੇ ਵੱਲੋਂ ਕੋਈ ਕੰਮ ਮਤਲਬ ਸਾਰਾ ਤੁਸੀਂ ਜੋ ਦਰਾਤੀ ਦੂਈ ਪੰਚਾਇਆ ਗਿਆ ਕਿ ਤੁਹਾਨੂੰ ਨਹੀਂ ਲੱਗਦਾ ਵੀ ਅੰਦਰ ਕੋਈ ਗਲਤ ਕੰਮ ਹੋਇਆ ਜੀ ਵੀ ਜਾਣ ਬੁੱਝ ਕੇ ਇਹਨੂੰ ਗੈਰ ਦਿੱਤਾ ਗਿਆ ਕੁਝ ਕੀਤਾ ਦੇਖੋ ਇਹ ਮੈਂ ਇਹਦੇ ਵਿੱਚ ਮੈਂ ਇਦਾਂ ਕਿਤਾ ਕਹਿ ਸਕਦਾ ਮੇਰੇ ਕੋਲ ਮੈਂ ਜਿਹੜੀ ਸਪਸ਼ਟ ਗੱਲ ਕਰਦਾ ਮੇਰੇ ਕੋਲ WhatsApp ਤੇ ਰਿਕਾਰਡ ਪਿਆ ਤੁਸੀਂ ਭੇਜਿਆ ਹੋਣਾ ਭੇਜਿਆ ਹੋਇਆ ਤੁਸੀਂ ਤੁਸੀਂ ਤੇ ਲੈ ਕੇ ਗਿਆ ਤੁਸੀਂ ਹੰਗਾਰਵੇ ਕਰੋ ਜੀ ਇਹ ਜੀ ਮੇਰੇ ਕੋਲੇ ਆਏ ਉਹ ਬਲੈਕ ਪੈਕੇਜ ਦੇ ਵਿੱਚ ਇਹਨਾਂ ਨੇ ਲਿਖਿਆ ਸੀ ਸਮਾਂ ਸੀ ਇਹਨਾਂ ਨੂੰ ਕਿਹਾ ਵੀ ਤੁਸੀਂ ਇੱਥੇ ਸਾਈਨ ਕਰ ਲਓ ਇਹ ਲੱਗਦਾ ਇਹ ਤਾਂ ਫੋਟੋਕਾਪੀ ਆ ਇਹਨਾਂ ਨੇ ਸਾਈਨ ਕੀਤੇ ਤੇ ਉਹੋ ਭੇਜ ਦਿਆ ਸੀ ਮੈਨੂੰ 5 6 ਵਜੇ ਤੇ ਮੈਂ ਇੱਥੇ ਬੈਠਾ ਰਿਆ ਮੈਂ ਮਾਸਟਰ ਟ੍ਰੇਨਰ ਸਾਹਿਬ ਨੂੰ ਲੈ ਕੇ ਉਹਨੂੰ ਵੀ ਵਿਛਾੜਿਆ ਇੱਥੇ ਅੱਧਾ ਘੰਟਾ ਸਾਨੂੰ ਕੁਝ ਨੀਗਰੋਂ ਮਿਲਿਆ 6:30 ਦੇ ਜਾਣ ਤੋਂ ਬਾਅਦ ਇਹ ਉੱਥੇ ਰੱਖਿਆ ਹੈ ਉੱਥੋਂ ਕੌਣ ਜਾ ਕੇ ਲੈ ਗਿਆ ਸਾਨੂੰ ਨਹੀਂ ਮਿਲਿਆ 12 ਵਜੇ ਤੱਕ ਅਸੀਂ ਰਿਪੋਰਟ ਦੇਣੀ ਸੀ ਲੇਟ ਕਰਨ ਕਰਕੇ ਸਮਾਂ ਸਾਨੂੰ ਅਸ਼ੋਕ ਆਦ ਨੋਟਿਸ ਵੀ ਮਿਲਿਆ ਵੀ ਤੁਸੀਂ ਲੇਟ ਕਿਉਂ ਕਰ ਰਹੇ ਤੁਸੀਂ ਭੇਜ ਦਿੱਤਾ ਵੀ ਆ ਸਾਡੇ ਕੋਲ ਕੀ ਤੁਸੀਂ ਆਪਣੀ ਪ੍ਰੋਟੈਕਸ਼ਨ ਲਾਉਂਗੇ ਜੀ ਹੁਣ ਜਿਹੜਾ ਤੁਸੀਂ ਮਤਲਬ ਤੁਹਾਡਾ ਜਿਹੜਾ ਇੱਕ ਇੱਕ ਜਿਹੜਾ ਲੋਕਤੰਤਰਿਕ ਜੋ ਪਰਿਗਰਹ ਚੱਲੇ ਸੀ ਉਹਨੂੰ ਉਲੰਘਣਾ ਕੀਤੀ ਹੈ ਕਿ ਤੁਸੀਂ ਆਪਣੀ ਰਿਡੈਕਸ਼ਨ ਕਰੋਗੇ ਜੋ ਤੁਹਾਡੀ ਪਾਵਰ ਨਹੀਂ ਮੇਰੇ ਕੋਲ ਇਹ ਤਾਂ ਨਹੀਂ ਕੋਈ ਪਾਵਰ ਨੇ ਮੈਂ ਕਿਤੇ ਇਬਜੈਕਸ਼ਨ ਕਰੂੰਗਾ ਮੇਰੇ ਕੋਲ ਇਹ ਕਾਗਜ਼ ਆ ਜਾਂਦੇ ਪ੍ਰੋਪਰਲੀ ਦੀ ਵਿਚ ਵਿਧਾਨ ਲਈ ਕਿਉਂਕਿ ਜਿਹੜਾ ਵਿਰੋਧੀ ਧਿਰ ਦੇ ਵੱਲੋਂ ਉਹਨਾਂ ਦੇ ਵੱਲੋਂ ਪਾਰਟੀ ਦੇ ਵੱਲੋਂ ਉਤਰਾਜ ਲਾਇਆ ਗਿਆ ਸੀ ਜਾਂ ਉਹ ਇਹਨਾਂ ਕੋਲ ਪਹੁੰਚਿਆ ਜਿਹੜੇ ਇਹਨਾਂ ਨੇ ਲਾਇਆ ਸੀ ਉਹਨਾਂ ਕੋਲ ਚੈਨਲ ਹੋਈ ਸੀਗਾ ਪ੍ਰੋਪਰ ਨਹੀਂ ਉਹ ਜਿਹੜਾ ਦੂਜੀ ਪਾਰਟੀ ਦਾ ਮੇਰੇ ਕੋਲ ਉਹ ਦੂਸਰੀ ਦੂਸਰੀ ਕਲਸਟਰ ਹੈ ਉਹ ਦੂਸਰਾ ਕਲਸਟਰ ਸੀ ਉਹ ਮੇਰੇ ਕੋਲੇ ਨਹੀਂ ਸੀਗਾ ਉਹਨਾਂ ਨੂੰ ਫਿਜ਼ੀਕਲੀ ਫੜਾ ਕੇ ਗਏ ਕਿ ਨਹੀਂ ਜਿਹੜਾ ਮੈਨੂੰ ਫਿਜ਼ੀਕਲੀ ਨਹੀਂ ਫੜਾਇਆ ਨਾ ਮੇਰੇ ਤੋਂ ਕੋਈ ਰਸੀਦ ਲਈ ਹੈ ਜੀ ਤੇ ਮੇਰੇ ਕੋਲ ਮੈਂ ਕੇਸ ਉਹਨਾਂ ਦਾ ਦੇਖਿਆ ਬਾਅਦ ਦੇ ਵਿੱਚ ਕੱਲ ਇਹਨਾਂ ਨੇ ਮੈਨੂੰ ਦਿਖਾ ਲਿਆ ਮੈਨੂੰ ਲੱਗਾ ਠੀਕ ਆ ਜੇ ਮੈਂ ਪਹਿਲੀ ਕਿਤੇ ਵੀ ਮੈਨੂੰ ਮਾੜੀ ਜਿਹੀ ਵੀਰਲ ਤੇ ਨਿਗਾ ਪੈ ਜਾਂਦੀ ਮੈਂ ਜੈ ਤਾਂ ਇਹੋ ਕੈਡੀਡੇਟ ਦਾ ਰੱਦ ਕਰ ਦੇਣਾ ਸੀ ਪਰ ਮੇਰੇ ਕੋਲ ਨਹੀਂ ਪਹੁੰਚਿਆ ਬਸ ਠੀਕ ਹੈ ਜੀ ਠੀਕ ਫਿਰ ਸਾਗਰ ਐਲੀਸਨ ਰਿਜ਼ਲਟ ਸਰ ਚਾਰ objections ਸੀ ਜੀ ਇੱਕ ਤਾਂ ਮਨਜੀਤ ਸਿੰਘ ਤੇ ਗੁਰਦੀਪ ਸਿੰਘ ਜੀ ਜੀ ਸਤਨਾਮ ਗੌਰ ਵਾਈਫ ਆਫ ਮਨਜੀਤ ਸਿੰਘ ਐ ਖਲਾਸ ਸਿੰਘ ਇਹਨਾਂ ਤੇ ਲੱਗੇ ਸੀ ਸਰ objections ਜੀ ਸਰ ਇੱਕ ਜਿਹੜਾ ਲਾਹ ਸਿੰਘ ਤੇ ਲੱਗਾ ਸੀ ਜਿਹੜੇ objection ਉਹ ਗਲਤ objection ਲਾਇਆ ਸੀ ਜੀ ਉਹਨਾਂ ਨੇ ਉਹ ਅਸੀਂ ਮਤਲਬ ਭੇਜਿਆ ਸੀ ਵੀ ਇਹ ਕਾਗਜ਼ ਰਿਜੈਕਟ ਕਰਨੇ ਨਹੀਂ ਬਣਦੇ ਤੇ ਮਨਜੀਤ ਸਿੰਘ ਗੁਰਦੀਪ ਸਿੰਘ ਸਤਨਾਮ ਗੌਰ ਵਾਲੇ ਜਿਹੜੇ objections ਸੀ ਸਰ ਉਹ ਸਹੀ ਸੀਗੇ ਉਹ ਅਸੀ ਰਿਪੋਰਟ ਹੈ ਕਿ ਸੀਸੀ ਕੇ ਰਿਜੈਕਟ ਕਰਨੇ ਕਾਗਜ਼ ਬਣਦੇ ਨੇ। ਠੀਕ ਹੈ। ਹਾਂ ਜੀ। ਪਰ ਆਰੋਣ ਨੇ ਉਹ ਰਿਜੈਕਟ ਨਹੀਂ ਕੀਤਾ। ਜੀ। ਇਹ ਜਿਹੜਾ ਕੇਸ ਬਾਕੀ ਮੈਂ ਭੱਜਿਆ ਸੀ ਉਹਨੂੰ ਜੀ ਨੂੰ ਦੱਸ ਰਹੀ ਸੀ। ਆਰੋਣ ਨੇ ਵੀ ਨਿਲੀਖਤ ਕਰਕੇ ਵਿਚਾਰ ਕਰਨ ਦਾ ਸਾਥ ਦੇ ਕਾਰਕੀ ਦਿੱਤੀ। ਤੇ ਮੈਂ ਕਹਾਂ ਹੁਣ ਅੱਗੇ ਤੋਂ ਮੈਂ ਕਦਮ ਨਹੀਂ ਕਰੂੰ? ਸਰ ਉਹਦੇ ਨੋਨਾ ਨੇ ਕੀ ਕੀਤਾ ਹੈ ਯਾਰ ਉਸ ਨੂੰ ਖੋਦੋ ਆਪ ਹੀ ਦੱਸ ਸਕਦੇ ਨੇ ਇਹਦੇ ਬਾਰੇ ਮੈਨੂੰ ਨਹੀਂ ਪਤਾ ਜੀ।